ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਖਾਲਸਾ ਪਬਲਿਕ ਸਕੂਲ ਹੰਸਾਲੀ ਖੇੜਾ ਵਿਖੇ ਯੁੱਧ ਨਸ਼ਿਆਂ ਵਿਰੁੱਧ ਦੇ ਸਬੰਧ ਵਿੱਚ ਇੱਕ ਸੈਮੀਨਾਰ ਕਰਵਾਇਆ ਗਿਆ। ਇਸ ਮੌਕੇ ਤੇ ਡਾਕਟਰ ਐਨ ਐਸ ਬਾਵਾ ਨੇ ਨਸ਼ਿਆਂ ਦੇ ਮਾੜੇ ਪ੍ਰਭਾਵ ਬਾਰੇ ਵਿਸਤਾਰ ਪੂਰਵਕ ਜਾਣਕਾਰੀ ਦਿੱਤੀ ਗਈ। ਇਸ ਮੌਕੇ ਤੇ ਵਿਦਿਆਰਥੀਆਂ ਨੂੰ ਨਸ਼ਿਆਂ ਦੇ ਮਾੜੇ ਪ੍ਰਭਾਵ ਬਾਰੇ ਪ੍ਰਸ਼ਨ ਵੀ ਪੁੱਛੇ ਗਏ, ਜਿਹੜੇ ਵਿਦਿਆਰਥੀਆਂ ਵੱਲੋਂ ਪ੍ਰਸ਼ਨਾਂ ਦੇ ਉੱਤਰ ਸਹੀ ਦਿੱਤੇ ਗਏ, ਉਹਨਾਂ ਨੂੰ ਇਨਾਮ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਸਟੇਟ ਅਵਾਰਡੀ ਨੌਰੰਗ ਸਿੰਘ ਨੇ ਸੱਚਖੰਡ ਵਾਸੀ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਦੀ ਪ੍ਰਸ਼ੰਸਾ ਕਰਦੇ ਹੋਏ ਕਿਹਾ ਕਿ ਉਹਨਾਂ ਨੇ ਸਿੱਖਿਆ ਤੇ ਸਿਹਤ ਕੇਂਦਰ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਹੈ।
ਅੱਜ ਦੇ ਪ੍ਰੋਗਰਾਮ ਬਾਰੇ ਕੀ ਵਿਚਾਰ ਹੈ?
ਅੱਜ ਅਸੀਂ ਸੱਚਖੰਡ ਵਾਸੀ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਦੀ ਯੋਗ ਅਗਵਾਈ ਦੇ ਵਿੱਚ ਜਿਹੜੇ ਇਹ ਸਕੂਲ, ਕਾਲਜ ਫਤਿਹਗੜ੍ਹ ਸਾਹਿਬ ਵਿੱਚ ਨਹੀਂ, ਪੰਜਾਬ ਦੇ ਵਿੱਚ ਬਹੁਤ ਸਾਰੇ ਸਕੂਲ, ਕਾਲਜ, ਸਿਹਤ ਸੰਸਥਾਵਾਂ ਖੋਲ੍ਹੀਆਂ ਗਈਆਂ, ਜਿਸ ਦੇ ਤਹਿਤ ਹੀ ਹੰਸਾਲੀ ਸਾਹਿਬ ਦੇ ਵਿਖੇ ਸ਼੍ਰੀ ਹਰਗੋਬਿੰਦ ਸਾਹਿਬ ਖਾਲਸਾ ਪਬਲਿਕ ਸਕੂਲ ਦੇ ਵਿੱਚ ਅਸੀਂ ਅੱਜ ਯੁੱਧ ਨਸ਼ਿਆਂ ਵਿਰੁੱਧ ਇੱਕ ਜਾਗਰੂਕਤਾ ਮੁਹਿੰਮ ਦੇ ਤਹਿਤ ਸੈਮੀਨਾਰ ਕਰਾਇਆ ਗਿਆ, ਜਿਹਦੇ ਵਿੱਚ ਸਾਡੇ ਬਹੁਤ ਸਤਿਕਾਰਯੋਗ ਐਨ ਐਸ ਬਾਬਾ ਜੀ, ਬਾਬਾ ਨਰਸਿੰਗ ਹੋਮ ਤੋਂ, ਉਹਨਾਂ ਨੇ ਬਹੁਤ ਸਾਰੇ ਪੋਸਟਰ, ਬਹੁਤ ਸਾਰਾ ਮਟੀਰੀਅਲ ਪ੍ਰੋਵਾਈਡ ਕਰਾਇਆ ਸੀ। ਅਸੀਂ ਉਹਨੂੰ ਐਜ ਏ ਪ੍ਰਦਰਸ਼ਨੀ ਵੀ ਲਾਇਆ ਤਾਂ ਕਿ ਬੱਚਿਆਂ ਨੂੰ ਇਹ ਜਿਹੜੇ ਪੋਸਟਰ ਸੀਗੇ, ਇੱਕ ਡਾਟਾ ਬੇਸਡ ਸੀਗੇ ਵੀ ਸੱਤ ਸੌ ਏਕੜ ਇੱਕ ਪਿਤਾ ਦੇ ਪੁੱਤ ਨੇ ਦਾਰੂ ਦੇ ਵਿੱਚ ਹੀ ਲਿਖਾਤੀ ਜਾਂ ਕਿਸੇ ਦਾ ਕਿਸ ਤਰ੍ਹਾਂ ਘਰ ਬਰਬਾਦ ਹੋਇਆ। ਬਹੁਤ ਸਾਰੇ ਮਤਲਬ ਇਹ ਜਿਹੜੇ ਚਾਰਟ ਸੀਗੇ, ਇਹ ਬੱਚਿਆਂ ਨੂੰ ਐਕਚੁਅਲ ਮਾਇਨੇ 'ਚ ਦਿਖਾਏ ਗਏ। ਸੋ ਬਹੁਤ ਸਾਰੀ ਕੁਐਸਚਨਿੰਗ, ਆਨਸਰਿੰਗ ਹੋਈ। ਕਿਉਂ ਜਿੰਨਾ ਚਿਰ ਕਿਸੇ ਵੀ ਚੀਜ਼ ਦਾ ਆਦਾਨ ਪ੍ਰਦਾਨ ਨਹੀਂ ਹੁੰਦਾ। ਡਾਕਟਰ ਸਾਹਿਬ ਵੱਲੋਂ ਕੁਐਸਚਨ ਕੀਤੇ ਗਏ, ਬੱਚਿਆਂ ਵੱਲੋਂ ਉਹਨਾਂ ਦੇ ਬਹੁਤ ਵਧੀਆ ਆਨਸਰ ਦਿੱਤੇ ਗਏ। ਉਹਦੇ ਵਿੱਚ ਬੱਚਿਆਂ ਦਾ ਇੰਟਰਸਟ ਕ੍ਰੀਏਟ ਹੋਇਆ। ਜਦੋਂ ਅਸੀਂ ਲੈਕਚਰ ਕਰਦੇ ਹਾਂ ਤਾਂ ਅਸੀਂ ਇੱਕ ਸਪੀਕਰ ਹੁੰਦੇ ਹਾਂ ਤੇ ਬੱਚਾ ਸਿਰਫ ਸੁਣਨੇ ਵਾਲੇ ਹੁੰਦੇ ਨੇ, ਪਰ ਜਦੋਂ ਅਸੀਂ ਕਿਸੇ ਚੀਜ਼ ਦਾ ਆਦਾਨ ਪ੍ਰਦਾਨ ਕਰਦੇ ਹਾਂ ਤਾਂ ਬਹੁਤ ਇੰਟਰਸਟਿੰਗ ਹੁੰਦਾ ਹੈ। ਉਸ ਦੇ ਤਹਿਤ ਹੀ ਇਹ ਅੱਜ ਦਾ ਜਿਹੜਾ ਸਾਡਾ ਸੈਮੀਨਾਰ ਹੈ, ਇਹ ਬਹੁਤ ਜ਼ਿਆਦਾ ਸਫਲ ਹੋਇਆ ਹੈ। ਇਸ ਦੇ ਲਈ ਅਸੀਂ ਇੱਥੇ ਦੀ ਮੈਨੇਜਮੈਂਟ ਕਮੇਟੀ, ਸਾਡੇ ਬਹੁਤ ਹੀ ਸਤਿਕਾਰਯੋਗ ਮੈਨੇਜਰ ਸਾਧੂ ਰਾਮ ਜੀ ਭਟਮਾਜਰਾ, ਮੇਰੇ ਨਾਲ ਆਏ ਹੋਏ ਸਿੰਗਲਾ ਜੀ ਅਤੇ ਇਸ ਸੰਸਥਾ ਦੇ ਪ੍ਰਿੰਸੀਪਲ ਰਮਾ ਮੈਮ ਜੀ, ਗੁਰਦਿਆਲ ਚੰਦ ਜੀ, ਕਿ ਅੱਜ ਜਿਹੜਾ ਮੈਂ ਬੱਚਿਆਂ ਨੂੰ ਇਹ ਵੀ ਕਿਹਾ ਵੀ ਜੋ ਅੱਜ ਸੈਮੀਨਾਰ ਸੀਗਾ, ਉਹਦਾ ਤੁਸੀਂ ਇੱਕ ਆਰਟੀਕਲ ਵੀ ਲਿਖਣਾ ਹੈ। ਕੀ ਲਿਖਣਾ? ਵੀ ਜੋ ਵੀ ਹੈ, ਜੋ ਅੱਜ ਸਾਡਾ ਸੈਮੀਨਾਰ ਹੋਇਆ, ਉਹਨੂੰ ਆਪਾਂ ਕੱਲ੍ਹ ਨੂੰ ਕਿਤਾਬ ਬੁੱਕ ਦੇ ਵਿੱਚ ਪਬਲਿਸ਼ ਕਰੀਏ। ਸੋ ਮੈਂ ਅਖੀਰ ਦੇ ਵਿੱਚ ਸਾਰੀ ਮੈਨੇਜਮੈਂਟ ਦਾ ਧੰਨਵਾਦ ਕਰਦਾ, ਵਿਸ਼ੇਸ਼ ਕਰਕੇ ਬਾਬਾ ਜੀ ਦਾ ਧੰਨਵਾਦ ਕਰਦਾ ਹੋਇਆ ਮੈਂ ਸਾਰੇ ਪੰਜਾਬੀਆਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਇਸ ਯੁੱਧ, ਮਹਾਨ ਯੁੱਧ ਹੈ ਜਿਹੜਾ ਨਸ਼ਿਆਂ ਦੇ ਵਿਰੁੱਧ ਹੈ, ਇਹਦੇ ਵਿੱਚ ਆਪਣਾ ਯੋਗਦਾਨ ਜ਼ਰੂਰ ਪਾਓ। ਧੰਨਵਾਦ।
ਮੈਮ, ਅੱਜ ਜੋ ਡਾਕਟਰ ਸਾਹਿਬ ਵੱਲੋਂ ਪ੍ਰੋਗਰਾਮ ਕਰਵਾਇਆ ਗਿਆ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ, ਬੱਚਿਆਂ ਨੂੰ ਜਾਣਕਾਰੀ ਦਿੱਤੀ ਗਈ ਹੈ ਕਿ ਕਿਵੇਂ ਨਸ਼ਿਆਂ ਤੋਂ ਬਚਿਆ ਜਾ ਸਕਦਾ ਤੇ ਆਪਣੀ ਜ਼ਿੰਦਗੀ ਜਿਹੜੀ ਸੁਖਾਲੀ ਬਣਾਈ ਜਾ ਸਕਦੀ ਹੈ। ਤੇ ਦੂਜੇ ਪਾਸੇ ਆਪਾਂ ਦੇਖੀਏ ਕਿ ਬਹੁਤ ਹੀ ਸਤਿਕਾਰਯੋਗ ਸੱਚਖੰਡ ਵਾਸੀ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਵੱਲੋਂ ਇੱਥੇ ਜਿਹੜਾ ਸਕੂਲ ਚਲਾਇਆ ਗਿਆ, ਹਰ ਸਾਹ 'ਚ ਇੱਥੇ ਬੱਚਿਆਂ ਨੂੰ ਪ੍ਰੇਰਿਤ ਕੀਤਾ ਜਾਂਦਾ ਇੱਦਾਂ ਦੀਆਂ ਗਲਤ ਹਰਕਤਾਂ ਤੋਂ, ਫਿਰ ਵੀ ਇੱਥੇ ਜਿਹੜਾ ਸਕੂਲ 'ਚ ਇੱਦਾਂ ਦੇ ਪ੍ਰੋਗਰਾਮ ਲਿਖੇ ਜਾ ਰਹੇ, ਕੀ ਕਹਿਣਾ ਉਹਦਾ?
ਅਮ ਸਮੇਂ ਦੀ ਲੋੜ ਜਿਹੜੀ ਹੈਗੀ ਹੈ, ਉਹ ਇਹ ਕਹਿੰਦੀ ਹੈ ਕਿ ਇਸ ਤਰ੍ਹਾਂ ਦੀ ਜਾਗਰੂਕਤਾ ਮੁਹਿੰਮ ਜਿਹੜੀ ਹੈ ਚਲਾਈ ਜਾਵੇ। ਸਰਕਾਰਾਂ ਆਪਣੇ ਪੱਧਰ 'ਤੇ ਬਹੁਤ ਕੁਝ ਕਰ ਰਹੀਆਂ, ਜਿਵੇਂ ਕਿ ਇੱਕ ਨਵਾਂ ਅਭਿਆਨ ਉਹਨਾਂ ਨੇ ਸ਼ੁਰੂ ਕੀਤਾ ਯੁੱਧ ਨਸ਼ਿਆਂ ਦੇ ਵਿਰੁੱਧ। ਉਸੇ ਲੜੀ ਦੇ ਤਹਿਤ ਸਰਦਾਰ ਡਾਕਟਰ ਨਵਿੰਦਰ ਸਿੰਘ ਜੀ ਬਾਵਾ ਵੱਲੋਂ ਵੀ ਸਾਡੇ ਇੱਥੇ ਬੱਚਿਆਂ ਨੂੰ, ਯੂਥ ਨੂੰ ਜਾਗਰੂਕ ਕਰਨ ਵਾਸਤੇ ਇੱਕ ਪ੍ਰੋਗਰਾਮ ਉਲੀਕਿਆ ਗਿਆ। ਇਹ ਪ੍ਰੋਗਰਾਮ ਦੇ ਵਿੱਚ ਉਹਨਾਂ ਨੇ ਪੋਸਟਰਸ ਦੇ ਰਾਹੀਂ, ਕੁਐਸਚਨ ਆਨਸਰ ਦੇ ਰਾਹੀਂ ਬੱਚਿਆਂ ਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਕੀਤੀ ਤਾਂ ਕਿ ਬੱਚੇ ਜਿਹੜੇ ਹਨ ਜਾਗਰੂਕ ਹੋ ਸਕਣ। ਦੇਖੋ, ਸਰਕਾਰਾਂ ਆਪਣੇ ਪੱਧਰ 'ਤੇ ਬਹੁਤ ਐਫਰਟਸ ਕਰਦੀਆਂ ਨੇ ਨਸ਼ਿਆਂ ਨੂੰ ਰੋਕਣ ਸੰਬੰਧੀ, ਪਰ ਉਹ ਐਫਰਟਸ ਜਿਹੜੇ ਨੇ ਕਿਤੇ ਨਾ ਕਿਤੇ ਨਕਾਰਾ ਹੋ ਜਾਂਦੇ ਨੇ ਜਦੋਂ ਅਸ ਆਮ ਪਬਲਿਕ ਜਿਹੜੀ ਹੈ ਉਹਦੇ ਵਿੱਚ ਰੁਚੀ ਨਹੀਂ ਲੈਂਦੀ ਹੈਗੀ। ਤਾਂ ਰੁਚੀ ਨਾ ਲੈਣ ਕਰਕੇ ਹੀ ਜਿਹੜੀ ਸਾਡੀ ਇਹ ਮੁਹਿੰਮ ਜਿਹੜੀਆਂ ਅਸਫਲ ਹੋ ਜਾਂਦੀਆਂ। ਇਸ ਕਰਕੇ ਲੋੜ ਇਸ ਗੱਲ ਦੀ ਹੈ ਕਿ ਘਰ ਘਰ ਤੱਕ ਇਹ ਆਵਾਜ਼ ਪਹੁੰਚਾਈ ਜਾਵੇ ਅਤੇ ਇੱਕ ਸਕੂਲ ਇੱਕ ਅਜਿਹਾ ਦਾਇਰਾ ਹੁੰਦਾ ਹੈ ਜਿੱਥੇ ਇਸ ਮੁਹਿੰਮ ਨੂੰ ਘਰ ਘਰ ਤੱਕ ਪਹੁੰਚਾਇਆ ਜਾ ਸਕਦਾ, ਕਿਉਂਕਿ ਅਸੀਂ ਕੋਈ ਵੀ ਸਰਕਾਰ ਜਿਹੜੀ ਹੈ ਡੋਰ ਟੂ ਡੋਰ ਨਹੀਂ ਜਾ ਸਕਦੀ, ਕਿਉਂਕਿ ਸਰਕਾਰ ਦੇ ਆਪਣੇ ਰੁਝੇਵੇਂ ਹੁੰਦੇ ਆ। ਤਾਂ ਸਰਕੂ ਸਕੂਲ ਇੱਕ ਐਸਾ ਮਾਧਿਅਮ ਹੈ ਜਿਸ ਰਾਹੀਂ ਬੱਚਿਆਂ ਰਾਹੀਂ ਇਹ ਆਵਾਜ਼ ਜਿਹੜੀ ਹੈ ਲੋਕਾਂ ਤੱਕ ਪਹੁੰਚਾਈ ਜਾ ਸਕਦੀ ਹੈ। ਤਾਂ ਇਸ ਲੜੀ ਦੇ ਤਹਿਤ ਜੋ ਵੀ ਸਰਦਾਰ ਡਾਕਟਰ ਸਾਹਿਬ ਵੱਲੋਂ ਐਫਰਟਸ ਕੀਤੇ ਗਏ ਨੇ, ਉਹ ਬਹੁਤ ਹੀ ਸ਼ਲਾਘਾਯੋਗ ਨੇ। ਉਮੀਦ ਰੱਖਦੇ ਹਾਂ ਕਿ ਬੱਚਿਆਂ ਨੇ ਇਹਦੇ ਤੋਂ ਬਹੁਤ ਕੁਝ ਸਿੱਖਿਆ ਹੋਊਗਾ। ਮੈਂ ਤਾਂ ਇਸ ਗੱਲ 'ਤੇ ਜ਼ੋਰ ਦਿੰਦੀ ਹਾਂ, ਬੇਨਤੀ ਕਰਦੀ ਹਾਂ ਡਾਕਟਰ ਸਾਹਿਬ ਨੂੰ ਕਿ ਦੁਬਾਰਾ ਵੀ ਇਸ ਸੰਸਥਾ ਦੇ ਵਿੱਚ ਆਉਣ। ਬੱਚਿਆਂ ਨੂੰ ਸ਼ਾਇਦ ਇਸ ਗੱਲ ਦਾ ਨਹੀਂ ਸੀ ਪਤਾ ਹੈਗਾ ਕਿ ਡਾਕਟਰ ਸਾਹਿਬ ਇਸ ਤਰੀਕੇ ਨਾਲ ਬੱਚਿਆਂ ਨੂੰ ਸਮਝਾਉਣਗੇ ਕੁਐਸਚਨ ਆਨਸਰ ਦੇ ਰਾਹੀਂ। ਅੱਜ ਉਹਨਾਂ ਨੂੰ ਕੁਝ ਮੋਟਿਵ, ਮੇਰਾ ਖਿਆਲ ਨਾਈਨਟੀ ਪਰਸੈਂਟ ਮੋਟੀਵੇਸ਼ਨ ਹੋਰ ਮਿਲੀ ਹੋਊਗੀ, ਤਾਂ ਸ਼ਾਇਦ ਜਦੋਂ ਇਹ ਅੱਗੋਂ ਆਉਣ ਤਾਂ ਬੱਚੇ ਹੋਰ ਵੀ ਜ਼ਿਆਦਾ ਮੋਟੀਵੇਟਿਡ ਮਿਲਣ ਅਤੇ ਕੁਐਸਚਨ ਆਨਸਰ ਦੇ ਵਿੱਚ ਭਾਗ ਲੈਣਗੇ, ਤਾਂ ਕੰਪੀਟੀਸ਼ਨ ਜਿਹੜਾ ਹੈ ਜ਼ਿਆਦਾ ਵਧੀਆ ਤਰੀਕੇ ਨਾਲ ਹੋ ਪਾਊਗਾ।
ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਬਾਵਾ ਨਰਸਿੰਗ ਹੋਮ ਬਸੀ ਪਠਾਣਾ ਡਾਕਟਰ ਨਰਿੰਦਰ ਸਿੰਘ ਜੀ, ਸਾਡੇ ਖਾਲਸਾ ਵੂਮੈਨਸ ਆਪਣੇ ਗੁਰੂ ਹਰਗੋਬਿੰਦ ਸਾਹਿਬ ਐਜੂਕੇਸ਼ਨ ਸਕੂਲ ਦੇ ਵਿੱਚ, ਖਾਲਸਾ ਸਕੂਲ ਦੇ ਵਿੱਚ ਜੋ ਫੰਕਸ਼ਨ ਨਸ਼ਿਆਂ ਦੇ ਵਿਰੁੱਧ ਡਾਕਟਰ ਸਾਹਿਬ ਨੇ ਇੱਥੇ ਬੱਚਿਆਂ ਨੂੰ ਦੱਸਿਆ। ਆਪਾਂ ਸਾਰੇ ਰੋਜ਼ ਪੜ੍ਹਦੇ ਹਾਂ ਵੀ ਨਸ਼ਿਆਂ ਦਾ ਜਿਹੜਾ ਕੋਹੜ ਸਾਡਾ ਬਹੁਤ ਬੁਰਾ ਚੱਲ ਰਿਹਾ, ਸਰਕਾਰ ਨੇ ਪੂਰਾ ਜ਼ੋਰ ਲਾਇਆ ਵਾ। ਮੈਂ ਡਾਕਟਰ ਸਾਹਿਬ ਦਾ ਬੜਾ ਧੰਨਵਾਦੀ ਹਾਂ। ਸਾਡਾ ਦੋ ਤਿੰਨ ਮਹੀਨੇ ਤੇ ਗੱਲ ਚੱਲਦੀ ਸੀ ਵੀ ਅਸੀਂ ਸਕੂਲ ਦੇ ਵਿੱਚ ਡਾਕਟਰ ਸਾਹਿਬ ਕਈ ਜਗ੍ਹਾ ਜਾ ਕੇ ਜਿਹੜਾ ਲੈਕਚਰ ਦੇ ਰਹੇ ਨੇ ਬੱਚਿਆਂ ਨੂੰ। ਅਸੀਂ ਵੀ ਅੱਜ ਨੌਵੀਂ, ਦਸਵੀਂ, ਗਿਆਰ੍ਹਵੀਂ, ਬਾਰ੍ਹਵੀਂ ਸਕੂਲ ਦੇ ਬੱਚਿਆਂ ਨੂੰ ਬਿਠਾਲ ਕੇ ਡਾਕਟਰ ਸਾਹਿਬ ਨੇ ਇਹ ਜੋ ਲੈਕਚਰ ਨਸ਼ਿਆਂ ਦੇ ਵਿਰੁੱਧ ਦੱਸਿਆ, ਬੱਚਿਆਂ ਦੇ ਸਵਾਲ ਵੀ ਪੁੱਛੇ ਨੇ, ਜਿਹੜੇ ਬੱਚੇ ਫਸਟ ਸੈਕਿੰਡ ਆਏ ਉਹਨਾਂ ਨੂੰ ਸਨਮਾਨਿਤ ਵੀ ਕਰਿਆ। ਮੈਂ ਡਾਕਟਰ ਸਾਹਿਬ ਦਾ ਸਕੂਲ ਕਮੇਟੀ ਵੱਲੋਂ, ਆਪਣੇ ਮੈਨੇਜਰ ਵੱਲੋਂ ਅਤੇ ਪ੍ਰਿੰਸੀਪਲ ਵੱਲੋਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ। ਉਹਦੇ ਨਾਲ ਆਏ ਸਾਡੇ ਰਜੇਸ਼ ਸਿੰਗਲਾ ਜੀ, ਇਹਨਾਂ ਦਾ ਵੀ ਧੰਨਵਾਦ। ਸਾਡੇ ਮਾਸਟਰ ਨਰੰਗ ਸਿੰਘ ਜੀ ਸਾਡੇ ਨਾਲ ਪੜ੍ਹਦੇ ਆ, ਪਹਿਲਾਂ ਵੀ ਇਹ ਇੱਥੇ ਜਿਸ ਤਰ੍ਹਾਂ ਪੀ ਸੀ ਐਸ I S ਬਾਰੇ ਜਿਹੜਾ ਸਾਡੇ ਅਖੰਡ ਪਾਠ ਦਾ ਜਾਂ ਭੋਗ ਪਿਆ, ਜਦ ਬੱਚਿਆਂ ਨੂੰ ਇੱਥੇ ਦੱਸ ਕੇ ਗਏ ਨੇ, ਅੱਜ ਵੀ ਇਹਨਾਂ ਨੇ ਆਪਣੇ ਵਿਚਾਰ ਰੱਖੇ ਨੇ, ਇਹਨਾਂ ਦਾ ਵੀ ਧੰਨਵਾਦੀ ਹਾਂ। ਸਾਡੇ ਗੁਰਦਿਆਲ ਚੰਦ ਜੀ ਬਟਾਲੀ ਮਾਈਕੀ ਤੋਂ ਇਹ ਵੀ ਇੱਥੇ ਆਏ, ਇਹਨਾਂ ਦਾ ਵੀ ਬੜਾ ਧੰਨਵਾਦ। ਸਾਡੇ ਸਟਾਫ ਦਾ ਵੀ ਧੰਨ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਬਹੁਤ ਵਧੀਆ, ਬਹੁਤ ਵਧੀਆ ਡਾਕਟਰਸ ਨੇ ਬੜੇ ਤਰੀਕੇ ਨਾਲ ਬੱਚਿਆਂ ਨੂੰ ਸਮਝਾਇਆ, ਬੱਚੇ ਦੇ ਸਵਾਲ ਵੀ ਪੁੱਛੇ ਨੇ ਔਰ ਜਿਹੜੇ ਬੱਚੇ ਫਸਟ ਸੈਕਿੰਡ ਆ ਉਹਨਾਂ ਨੂੰ ਸਨਮਾਨਿਤ ਵੀ ਕਰਿਆ। ਅੱਗੇ ਨੂੰ ਅਸੀਂ ਦੁਬਾਰਾ ਫੇਰ ਜਿਹੜਾ ਸਾਡਾ ਅੱਜ ਕਈ ਮਤਲਬ ਤਰੁੱਟੀਆਂ ਵੀ ਸਾਤੇ ਵੀ ਰਹਿ ਗਈਆਂ, ਆਵਾਜ਼ ਹੀ ਥੋੜ੍ਹੀ ਜਿਹੀ ਉਹਦੇ ਘੱਟ ਕਰਨ ਕਰਕੇ ਅੱਗੇ ਨੂੰ ਵੀ ਅਸੀਂ ਡਾਕਟਰ ਸਾਹਿਬ ਨੂੰ ਬੁਲਾ ਕੇ ਦੁਬਾਰਾ ਫੇਰ ਇਹ ਜਿਹੜੇ ਬੱਚਿਆਂ ਦਾ ਸੱਤਵੀਂ ਅੱਠਵੀਂ ਕਲਾਸ ਦੇ ਬੱਚੇ ਵਿੱਚ ਬਿਠਾ ਕੇ ਇਹਨਾਂ ਨੂੰ ਦੱਸਿਆ ਮਤਲਬ ਜੋ ਹੈ ਕਰਾਵਾਂ। ਚਾਰ ਪੰਜ ਦਿਨ ਪਹਿਲਾਂ ਜੋ ਡਾਕਟਰ ਸਾਹਿਬ ਦੀ ਨਸ਼ੇ ਦੇ ਵਿਰੁੱਧ ਗੱਲ ਸੈਮੀਨਾਰ ਬਾਰੇ ਮੈਂ ਬਾਬਾ ਜੀ ਪਰਮਜੀਤ ਸਿੰਘ ਜੀ ਨਾਲ ਗੱਲ ਕੀਤੀ। ਮਹਾ ਜੀ ਬਾਬਾ ਨਰਸਿੰਗ ਹੋਮ ਵਾਲੇ ਆਪਣੇ ਸਕੂਲ ਦੇ ਵਿੱਚ ਜੋ ਨਸ਼ਿਆਂ ਦੇ ਵਿਰੁੱਧ ਉਹ ਇੱਥੇ ਆਪਣਾ ਲੈਕਚਰ ਦੇਣਾ ਚਾਹੁੰਦੇ ਨੇ ਅਤੇ ਮੈਨੂੰ ਬਾਬਾ ਜੀ ਨੇ ਜਦੋਂ ਕਿਹਾ ਵੀ ਜ਼ਰੂਰ ਕਰਾਓ। ਅੱਜ ਵੀ ਸਵੇਰੇ ਮੈਂ ਹੁਣ ਡਾਕਟਰ ਸਾਹਿਬ ਦੇ ਆਉਣ ਤੋਂ ਪਹਿਲਾਂ ਬਾਬਾ ਜੀ ਨੂੰ ਬੇਨਤੀ ਕਰੀ ਸੀ, ਉਹਨਾਂ ਕਿਤੇ ਜ਼ਰੂਰੀ ਕੰਮ ਜਾਣਾ ਸੀ, ਨਹੀਂ ਆ ਵੀ ਅੱਜ ਸਕੂਲ ਦੇ ਵਿੱਚ ਆਉਂਦੇ। ਇਹ ਸਾਡਾ ਜਿਹੜਾ ਸਕੂਲ ਆ ਸੱਚਖੰਡ ਵਾਸੀ ਬਾਬਾ ਅਜੀਤ ਸਿੰਘ ਹੰਸਾਲੀ ਵਾਲਿਆਂ ਦੇ ਬ੍ਰਹਮ ਗਿਆਨੀ ਉਹਨਾਂ ਨੇ ਚਲਾਇਆ ਹੋਇਆ ਕਾਲਜ ਵੀ, ਸਕੂਲ ਵੀ। ਇਹ ਬਹੁਤ ਵਧੀਆ ਜਿਹੜਾ ਸਕੂਲ ਸਾਡਾ ਕਾਲਜ ਚੱਲ ਰਿਹਾ ਅਤੇ ਬਾਬਾ ਜੀ ਦੇ ਵੀ ਧੰਨਵਾਦੀ ਜਿਨ੍ਹਾਂ ਨੇ ਸਾਨੂੰ ਕਿਹਾ ਵੀ ਜ਼ਰੂਰ ਕਰਾਓ। ਚੰਗੇ ਕੰਮ ਬਾਰੇ ਸਾਨੂੰ ਕਦੇ ਨਾ ਨਹੀਂ ਕਰਦੇ ਹੈਗੇ। ਕੋਈ ਵੀ ਅਸੀਂ ਪਹਿਲਾਂ ਵੀ ਅਸੀਂ ਕਈ ਕੰਪੀਟੀਸ਼ਨ ਇੱਥੇ ਕਰਾਏ ਨੇ, ਬਾਬਾ ਜੀ ਵਿੱਚ ਵੀ ਆਉਂਦੇ ਨੇ ਅਤੇ ਕਈ ਵਾਰ ਨਹੀਂ ਆਉਂਦੇ, ਕਿਤੇ ਜਾਣਾ ਹੁੰਦਾ, ਸਾਨੂੰ ਕਹਿੰਦੇ ਨੇ ਵੀ ਤੁਸੀਂ ਜੋ ਹੈ ਕਰਾਓ। ਉਹਨਾਂ ਦਾ ਵੀ ਧੰਨਵਾਦ।
ਜੋ ਅੱਜ ਪ੍ਰੋਗਰਾਮ ਇਹ ਨਸ਼ਿਆਂ ਵਿਰੁੱਧ ਉਲੀਕਿਆ ਗਿਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਡਾਕਟਰ ਸਾਹਿਬ ਨੇ, ਡਾਕਟਰ ਨਵਿੰਦਰ ਬਾਵਾ ਜੀ ਨੇ ਯੁੱਧ ਨਸ਼ਿਆਂ ਵਿਰੁੱਧ ਇੱਕ ਫੰਕਸ਼ਨ ਰੱਖਿਆ ਹੰਸਾਲੀ ਸਾਹਿਬ ਵਿਖੇ। ਇਹ ਸਾਰਾ ਪ੍ਰੋਗਰਾਮ ਬਾਬਾ ਪਰਮਜੀਤ ਜੀ ਦੇ ਆਸ਼ੀਰਵਾਦ ਨਾਲ ਹੋਇਆ।
ਇਹਦੇ ਵਿੱਚ ਡਾਕਟਰ ਸਾਹਿਬ ਨੇ ਬੱਚਿਆਂ ਨੂੰ ਨਸ਼ਿਆਂ ਬਾਬਤ ਜਾਗਰੂਕ ਕੀਤਾ ਵੀ ਨਸ਼ਿਆਂ ਦੇ ਕੀ ਮਤਲਬ ਕਿ ਹਾਨੀਆਂ ਨੇ, ਕੀ ਮਤਲਬ ਨਸ਼ਿਆਂ ਨਾਲ ਬੰ- ਬੰਦੇ ਦੇ ਘਰ ਬਰਬਾਦ ਹੋ ਜਾਂਦੇ ਨੇ। ਡਾਕਟਰ ਸਾਹਿਬ ਨੇ ਸਾਰਾ ਡਿਟੇਲ ਦੇ ਵਿੱਚ ਇਹ ਬੱਚਿਆਂ ਨੂੰ ਸਮਝਾਇਆ ਤੇ ਬੱਚਿਆਂ ਨੂੰ ਡਾਕਟਰ ਸਾਹਿਬ ਨੇ ਅ, ਬੜਾ ਹੌਸਲਾ ਵੀ ਦਿੱਤਾ ਤੇ ਨਾਲ ਪ੍ਰਾਈਜ਼ ਵੀ ਦਿੱਤੇ ਨੇ ਬੱਚਿਆਂ ਨੂੰ ਵੀ ਤਾਂ ਕਿ ਉਹ ਇਹਨੂੰ ਅੱਗੇ ਐਪਰੀਸ਼ੀਏਟ ਕਰੇ। ਮਤਲਬ ਕਿ ਸਾਡੇ ਸਾਧੂਰਾਮ ਭਟਮਾਜਰਾ ਜੀ ਪ੍ਰਧਾਨ ਜੀ ਸਾਡੇ ਆਪਣਾ ਆੜ੍ਹਤੀ ਦੇ ਜ਼ਿਲ੍ਹੇ ਦੇ, ਇਹਨਾਂ ਨੇ ਵੀ ਸਾਡਾ ਬਹੁਤ ਸਹਿਯੋਗ ਦਿੱਤਾ। ਇਹਨਾਂ ਦੀ ਮਤਲਬ ਕਿ ਆਪਣਾ ਰਹਿਨੁਮਾਈ 'ਚ ਸਾਰਾ ਪ੍ਰੋਗਰਾਮ ਹੋਇਆ। ਸਰ ਨਰੰਗ ਸਿੰਘ ਜੀ ਸਾਡੇ ਸਟੇਟ ਅਵਾਰਡੀ, ਉਹ ਵੀ ਸਾਡੇ ਨਾਲ ਨੇ। ਅੱਜ ਅਸੀਂ ਡਾਕਟਰ ਸਾਹਿਬ ਦੇ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਐਡਾ ਵਧੀਆ ਪ੍ਰੋਗਰਾਮ ਰੱਖਿਆ ਇੱਥੇ ਹੰਸਾਲੀ ਸਾਹਿਬ ਵਿਖੇ ਤੇ ਸਾਰੇ ਬੱਚੇ ਮਤਲਬ ਇਸ ਗੱਲ ਤੇ ਬਹੁਤ ਖੁਸ਼ ਨੇ। ਮਤਲਬ ਅਸੀਂ ਧੰਨਵਾਦੀ ਹਾਂ ਡਾਕਟਰ ਸਾਹਿਬ ਦਾ ਤੇ ਸਾਹਿਬ ਭਟਮਾਜਰਾ ਜੀ ਦਾ ਤੇ ਬਾਬਾ ਪਰਮਜੀਤ ਜੀ ਦਾ, ਜਿਨ੍ਹਾਂ ਨੇ ਆਸ਼ੀਰਵਾਦ ਫੰਕਸ਼ਨ ਹੋਇਆ, ਤੇ ਮੈਡਮ ਪ੍ਰਿੰਸੀਪਲ ਸਾਹਿਬ ਜਿਹੜੇ ਸਾਡੇ ਇੱਥੇ ਮੈਡਮ ਨੇ, ਉਹਨਾਂ ਨੇ ਵੀ ਸਾਡਾ ਬਹੁਤ ਸਹਿਯੋਗ ਦਿੱਤਾ। ਉਹਨਾਂ ਦੇ ਧੰਨਵਾਦੀ ਅਸੀਂ।
ਆਪਾਂ ਸਾਰੇ ਜਾਣਦੇ ਹਾਂ ਕਿ ਪੰਜਾਬ ਸਰਕਾਰ ਵੱਲੋਂ ਵੀ ਇਹ ਯੁੱਧ ਨਸ਼ਾ ਵਿਰੁੱਧ ਲਿਖਿਆ ਗਿਆ, ਫਿਰ ਕਿਉਂ ਆਪਾਂ ਨੂੰ ਇਦਾਂ ਦੇ ਜਿਹੜੇ ਪ੍ਰੋਗਰਾਮ ਲਿਖਣੇ ਪੈ ਰਹੇ ਹੈ? ਕੀ ਗੱਲ ਸਰਕਾਰ ਇਦਾਂ ਦੇ ਉਪਰਾਲੇ ਵੱਧ ਚੜ੍ਹ ਕੇ ਨਹੀਂ ਕਰ ਪਾ ਰਹੀ?
ਸਰਕਾਰ ਉਪਰਾਲੇ ਤਾਂ ਕਰ ਰਹੀ ਹੈ, ਪਰ ਲੋਕ ਹਲੇ ਇੰਨੇ ਸਾਡੇ ਪੰਜਾਬ ਦੇ ਜਾਗਰੂਕ ਨਹੀਂ ਹੋਏ ਹਲੇ ਅਹ ਵੀ ਉਹ ਮਤਲਬ ਕਿ ਇਹਨੂੰ ਵੈਸੇ ਆਪਣਾ ਇੰਨਾ ਸੀਰੀਅਸਲੀ ਲੈਂਦੇ ਨਹੀਂ ਹੈ। ਚਲੋ ਸਰਕਾਰ ਹਰ ਪਿੰਡ ਦੇ ਵਿੱਚ ਜਾ ਕੇ, ਹਰ ਸ਼ਹਿਰ ਵਿੱਚ ਜਾ ਕੇ ਨਸ਼ਿਆਂ ਬਾਬਤ ਦੱਸ ਰਹੀ ਆ। ਹੌਲੀ ਹੌਲੀ ਮਤਲਬ ਕਿ ਹਰੇਕ ਬੱਚਾ, ਹਰੇਕ ਨਾਗਰਿਕ ਮਤਲਬ ਕਿ ਨਸ਼ਿਆਂ ਬਾਰੇ ਹੁਣ ਜਾਗਰੂਕ ਹੋ ਰਿਹਾ। ਬੜਾ ਫਰਕ ਪੈ ਰਿਹਾ ਪੰਜਾਬ ਦੇ ਵਿੱਚ ਇਹ ਨਸ਼ਿਆਂ ਦੇ ਬਾਬਤ।
ਅੱਜ ਹੰਸਾਲੀ ਸਾਹਿਬ ਸਕੂਲ ਦੇ ਵਿੱਚ ਪ੍ਰੋਗਰਾਮ ਹੋਇਆ ਹੈ, ਉਹ ਨਸ਼ੇ ਨਾਲ ਰਿਲੇਟਡ ਸੀ। ਜਿਹੜੀ ਲਹਿਰ ਪੰਜਾਬ ਗੌਰਮੈਂਟ ਨੇ ਛੇੜੀ ਹੈ ਨਸ਼ਿਆਂ ਵਿਰੁੱਧ, ਜਿਹੜਾ ਯੁੱਧ ਚੱਲ ਰਿਹਾ ਹੈਗਾ, ਉਸ ਸਿਲਸਿਲੇ ਵਿੱਚ ਮੈਂ ਬੇਨਤੀ ਕੀਤੀ ਸੀ ਕਿ ਵੀ ਮੈਂ ਉਹਦੇ ਬਾਰੇ ਬੱਚਿਆਂ ਨੂੰ ਦੱਸਾਂ ਕਿ ਨਸ਼ੇ ਜਿਹੜੇ ਹੈ। ਸੋ ਜਿੰਨਾ ਮੁਝੇ ਗਿਆਨ ਸੀ, ਉਸ ਦੇ ਮੁਤਾਬਿਕ ਮੈਂ ਆਪਣੇ ਤਰੀਕੇ ਦੇ ਨਾਲ ਜੋ ਹੈ ਇੱਥੇ ਮੈਂ ਆਪਣਾ ਕਿਨਾਰ ਕੀਤਾ ਔਰ ਮੁਝੇ ਜੋ ਮਿਲਿਆ ਸਹਿਯੋਗ, ਉਹ ਤਾਂ ਕੋਈ ਮੁਕਾਬਲਾ ਨਹੀਂ ਹੈਗਾ। ਪ੍ਰਿੰਸੀਪਲ ਸਾਹਿਬ ਨੇ, ਆਪਣਾ ਪ੍ਰਧਾਨ ਨੇ, ਪਟਿਆਲਾ ਸਾਹਿਬ ਨੇ, ਕੋਨਾ ਨਾਮ ਸਾਹਿਬ ਨੇ, ਇਹਨਾਂ ਨੇ, ਸਿੰਗਲਾ ਸਾਹਿਬ ਨੇ ਮੈਨੂੰ ਸਾਥ ਦਿੱਤਾ, ਜੋਸ਼ ਆ ਗਿਆ ਅਤੇ ਬੱਚੇ ਵੀ ਖੁਸ਼ ਹੋਏ ਅਤੇ ਬੱਚਿਆਂ ਨੇ ਵੀ ਜੋ ਕੁਸ਼ਚਨ ਆਨਸਰ ਕੀਤੇ, ਜੋ ਅਵਾਰਡ ਸੈਰੇਮਨੀ ਸੀ ਉਹ ਵੀ ਬੜੀ ਸੋਹਣੀ ਹੋਈ। ਸਟਾਫ ਬਹੁਤ ਵਧੀਆ ਸੀ। ਦਿਲ ਕਰਦਾ ਹੈ ਮੈਨੂੰ ਇੱਕ ਵਾਰੀ ਦੁਬਾਰਾ ਫਿਰ ਬੁਲਾਉਣ ਅਤੇ ਮੈਂ ਸ਼ਾਇਦ ਹੋਰ ਉਹਦੇ ਵਿੱਚ ਐਡ ਕਰਕੇ ਅਤੇ ਨਸ਼ਿਆਂ ਦੇ ਬਾਰੇ ਕੁਛ ਮੈਸੇਜ ਦੇ ਸਕਾਂ, ਜਿਹੜਾ ਕਿ ਬਹੁਤ ਜ਼ਰੂਰੀ ਹੈ ਅੱਜ ਦੇ ਜੇ ਅਸੀਂ ਪੰਜਾਬ ਨੂੰ ਬਚਾਉਣਾ, ਕਿਉਂਕਿ ਪੰਜਾਬ ਦੇ ਵਿੱਚ ਇਸ ਵੇਲੇ ਇਹ ਜਿਹੜਾ ਜ਼ਹਿਰੀਲਾ ਸੁਭਾਅ ਹੋ ਚੁੱਕਿਆ ਹੈ ਨੌਜਵਾਨਾਂ ਵਿੱਚ ਨਸ਼ਿਆਂ ਦਾ, ਇਹਨੂੰ ਕਿਸੇ ਤਰੀਕੇ ਦੇ ਨਾਲ ਖਤਮ ਕਰਨਾ ਹੋਏਗਾ। ਹਰ ਸਮਾਜ ਦਾ ਇਹ ਜ਼ਰੂਰੀ ਹੈ, ਭਾਵੇਂ ਕੋਈ ਡਾਕਟਰ ਹੈ, ਇੰਜੀਨੀਅਰ ਹੈ, ਪ੍ਰੋਫੈਸਰ ਹੈ ਜਾਂ ਕੋਈ ਐਜੂਕੇਸ਼ਨ ਹੈ, ਕੋਈ ਲਾਅ ਵਾਲੇ ਨੇ, ਸਾਰਿਆਂ ਨੂੰ ਚਾਹੀਦਾ ਹੈਗਾ ਮਿਲ ਕੇ। ਇਹ ਇਕੱਲੇ ਬੰਦੇ ਦਾ ਕੰਮ ਨਹੀਂ ਹੈਗਾ। ਇੱਕ ਦੂਜੇ ਨੂੰ ਬਲੇਮ ਨਹੀਂ ਦੇਣਾ ਚਾਹੀਦਾ ਹੈਗਾ। ਜਿੰਨਾ ਕੋਈ ਕਰ ਸਕਦਾ ਓਨਾ ਕਰੇ, ਉਹ ਮੈਂ ਕੀਤਾ ਹੈ।